मेरा आज फाइनली अपना पूरा हो गया ता अक्टूबर ਦੇ ਵਿੱਚ ਮੇਰੀ ਜੁਆਇਨਿੰਗ ਹੈ OTA ਚੇਨਈ ਦੇ ਵਿੱਚ ਤਾਂ 8 ਮਹੀਨੇ ਬਾਅਦ ਸਤੰਬਰ ਦੇ ਵਿੱਚ ਪਾਸ ਆਊਟ ਹੋऊंगी ਐਜ਼ ਅ ਕਮਿਸ਼ਨਡ ਆਫੀਸਰ ਫਿਰ দীક્ષા ਨਹੀਂ ਕਹਾਂਗੇ ਫਿਰ ਲੈਫਟਨੈਂਟ দীક્ષા ਕਹਾਂਗੇ ਸੱਚ ਬਹੁਤ ਖੁਸ਼ੀ ਦਾ ਮੌਕਾ ਹੈ ਸਭ ਨੇ ਬਹੁਤ ਵਧੀਆ ਵੈਲਕਮ ਕੀਤਾ ਬਹੁਤ ਖੁਸ਼ੀ ਹੋ ਰਹੀ ਹੈ ਸਭ ਪ੍ਰਾਊਡ ਫੀਲ ਕਰਾਤਾ ਸਭ ਨੂੰ ਤਾਂ ਫਾਈਨਲੀ ਸਾਵੀ ਦਿੱਤਾ ਸਹੀ ਹੈ ਤਤ ਕੋ ਰਬਾਰ ਨਿਕਲੇ ਸੀਗੇ ਕੁਝ ਕਰਨ ਲਈ ਤਾਂ ਜੈਂਟਰੀ ਕਰੀਏ ਕੁਝ ਕਰਕੇ ਤਾਂ ਦਨ ਬਸ ਸਹੀ ਹੈ ਕਿ ਉਹ ਦੋ ਸਟਰਗਲ ਫੇਸ ਜੁ ਹੁੰਦੇ ਆ ਜਦੋਂ ਬਹੁਤ ਕੁਝ ਫੇਸ ਕਰਨੇ ਪੈਂਦਾ ਹੈ ਕਈ ਵਾਰ ਤਾਂ ਸਭ ਸੋਚਦੇ ਆ ਕੱਤੋਂ ਲੱਗੇ ਆ ਪਰ ਨਹੀਂ ਕਦੋਂ ਹੋਊਗਾ ਹੋਊਗਾ ਵੀ ਕਿ ਨਹੀਂ ਹੋਊਗਾ ਉਸ ਟਾਈਮ ਤੇ ਬਸ ਆਪਣੇ ਤੇ ਭਰੋਸਾ ਰੱਖਣਾ ਹੁੰਦਾ ਹੈ ਸੈਲਡ ਆਊਟ ਵੀ ਆਊਗਾ ਬਟ ਪਤਾ ਹੈ ਜਦ ਕਰ ਰਹੀ ਹੈ ਤਾਂ ਹਾਰ ਤਾਂ ਮੰਨੀ ਨਹੀਂ ਕਰਦੇ ਵਾਸ਼ੇ ਕੁੱਪਿਆ ਨੇ ਕਰਦੇ ਨਹੀਂ ਕੁੱਤਿਆਂ ਦਿੱਤਾ ਵਿਸ਼ਵਾਸ ਕਦੀ ਮੈਨੂੰ ਤਾਂ ਵਿਸ਼ਵਾਸ ਹੁੰਦਾ ਅਗਰ ਵਿਸ਼ਵਾਸ ਰਹੇ ਤਾਂ ਜੀਦਾ ਅਚੀਵ ਹੋ ਜਾਂਦੀ ਆ ਲੇਟ ਹੋ ਸਕਦੀ ਆ ਪਰ ਹੋਊਗੀ ਜ਼ਰੂਰ ਤੇ 12 ਚ ਪਤਾ ਲੱਗਿਆ ਉਸ ਤੋਂ ਬਾਅਦ ਇੱਕ ਇੰਸਟੀਚਿਊਟ ਬਾਰੇ ਪਤਾ ਲੱਗਿਆ ਮਾਈ ਭਾਗੋ ਜਿਹੜਾ ਹੈਗਾ ਮਹਾਲੀ ਦੇ ਵਿੱਚ ਆਰਮ ਫੋਰਸਿਸ ਪ੍ਰੀਪਰੇਟਰੀ ਇੰਸਟੀਚਿਊਟ ਹੈ ਪੰਜਾਬ ਗਵਰਨਮੈਂਟ ਦਾ ਕਿਥੋਂ ਪਤਾ ਲੱਗਿਆ ਕਿ ਉੱਥੇ ਕਿਤਨਾ ਕਿਤੇ ਟ੍ਰੇਨਿੰਗ ਮਿਲਦੀ ਆ ਸਪੀਡ ਨੂੰ ਲੈ ਕੇ ਉਸਦੇ ਲਈ ਤਿਆਰੀ ਕਰੀ ਐਗਜ਼ਾਮ ਦੀ ਤਿਆਰੀ ਕਰੀ ਉਸ ਦਾ ਵੀ ਇੱਕ ਪ੍ਰੋਸੀਜਰ ਹੁੰਦਾ ਐ ਐਗਜ਼ਾਮ ਦਾ ਇੰਟਰਵਿਊ ਹੋਇਆ ਮੈਡੀਕਲਸ ਹੋਏ ਤਾਂ ਪੂਰੇ ਪੰਜਾਬ ਦੇ ਵਿੱਚੋਂ 25 ਗਰਲਸ ਦੀ ਸੈLECTION ਹੁੰਦੀ ਆ ਹਰ ਸਾਲ ਤਾਂ ਮੈਂ 3 ਸਾਲ ਉੱਥੇ ਬਿਤਾਏ ਐ ਉੱਥੇ 3 ਸਾਲ ਬਿਤਾਉਣ ਤੋਂ ਬਾਅਦ ਮੈਨੂੰ 1 ਸਾਲ ਹੋਰ ਲੱਗਿਆ ਤੇ ਅੱਜ 5th ਸਾਲ ਐ ਜਿਸ ਦੇ ਵਿੱਚ ਫਾਈਨਲੀ ਮੇਰਾ ਮੈਡੀਕ ਦੇ ਵਿੱਚ ਨਾਮ ਆਇਆ ਤਾਂ ਮੇਰਾ ਨਾਮ ਦੀਕਸ਼ਾ ਐ ਮੇਰਾ ਅੱਜ ਫਾਈਨਲੀ ਸਪਨਾ ਪੂਰਾ ਹੋ ਗਿਆ ਤਾਂ ਅਕਤੂਬਰ ਦੇ ਵਿੱਚ ਮੇਰੀ ਜੁਆਇਨਿੰਗ ਹੈ OTA ਚੇਨਈ ਦੇ ਵਿੱਚ ਤਾਂ 8 ਮਹੀਨੇ ਬਾਅਦ ਸਤੰਬਰ ਦੇ ਵਿੱਚ ਪਾਸ ਆਊਟ ਹੋऊंगी ਐਜ਼ ਅ ਕਮਿਸ਼ਨਡ ਆਫੀਸਰ ਫਿਰ ਧਿਕਸ਼ਾ ਨਹੀਂ ਕਹੋਂਗੇ ਫਿਰ ਲੈਫਟਨੈਂਟ ਧਿਕਸ਼ਾ ਕਹੋਂਗੇ ਤੇ ਬਸ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਸਭ ਨੇ ਬਹੁਤ ਵਧੀਆ ਵੈਲਕਮ ਕੀਤਾ ਬਹੁਤ ਖੁਸ਼ੀ ਹੋ ਰਹੀ ਹੈ ਸਭ ਪ੍ਰਾਊਡ ਫੀਲ ਕਰਾਤਾ ਸਭ ਨੂੰ ਤਾਂ ਫਾਈਨਲੀ ਕਰ ਹੀ ਦਿੱਤਾ ਫਾਈ ਘਰ ਪਹੁੰਚੋ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਬਸ ਸਹੀ ਹੈ ਤਾਂ ਤੋਕੇ ਰੁਬਾਰ ਨਿਕਲੇ ਸੀਗੇ ਕੁਝ ਕਰਨ ਲਈ ਤਾਂ ਜੈਂਟਰੀ ਕਰੀਏ ਕੁਝ ਕਰਕੇ ਸਬ ਦੰਨ ਅਬੇ ਤੁਹਾਨੂੰ ਲੱਗਦਾ ਪਿਆ ਤੁਸੀਂ ਆਮ ਇਨਸਾਨ ਸੀ ਜਦੋਂ ਉਥਲੇ ਦਾ ਉਹ ਹੁਨੂੰਗਾ ਜਿੱਤੇ ਤੁਸੀਂ ਅਫਸਰ ਬਣਨ ਜਾ ਰਹੇ ਹੋ ਕੀ ਫਰਕ ਲੱਗਦਾ ਹੈ ਫਰਕ ਤਾਂ ਬਸ ਇਹ ਹੈ ਕਿ ਉਦੋਂ ਸਟਰਗਲ ਫੇਸ ਚ ਹੁੰਨੇ ਆ ਜਦੋਂ ਬਹੁਤ ਕੁਝ ਫੇਸ ਕਰਨੇ ਪੈਂਦਾ ਹੈ ਕਈ ਵਾਰ ਤਾਂ ਸਭ ਸੋਚਦੇ ਆ ਕਦੋਂ ਲੱਗੇ ਪਤਾ ਨਹੀਂ ਕਦੋਂ ਹੋਊਗਾ ਹੋਊਗਾ ਵੀ ਕਿ ਨਹੀਂ ਹੋਊਗਾ ਉਸ ਟਾਈਮ ਤੇ ਬਸ ਆਪਣੇ ਤੇ ਭਰੋਸਾ ਰੱਖਣਾ ਹੁੰਦਾ ਹੈ ਸੈਲਵਡ ਆਊਟ ਵੀ ਆਊਗਾ ਬਟ ਪਤਾ ਹੈ ਜਦ ਕਰ ਰਹੀਆਂ ਤਾਂ ਹਾਰ ਤਾਂ ਮੰਨ ਨਹੀਂ ਸਕਦੇ ਮੇਰੇ ਹਜੇ ਵੀ 10 ਅਟੈਂਪਟ ਪਏ ਹੋਏ ਆ ਹਮੇਸ਼ਾ ਇਹ ਸੋਚਦੀ ਸੀ ਕਿ ਇਸ ਚ ਨਹੀਂ ਹੋਊਗਾ ਅਗਲੇ ਚ ਹੋ ਜਾਊਗਾ 10 ਤਾਂ ਪਈ ਆ ਇੱਕ ਵਾਰ ਤਾਂ ਹੋਈ ਜਾਊਗਾ ਉੱਥੇ ਰੱਬ ਦੀ ਕਿਰਪਾ ਨਾਲ 5th ਅਟੈਂਪਟ ਹੀ ਹੋ ਗਿਆ ਤੇ ਮਤਲਬ ਪਤਾ ਤਾਂ ਸੀ ਹੋਣਾ ਹੀ ਹੈ ਆਪਣੇ ਤੇ ਵਿਸ਼ਵਾਸ ਘਰੇ ਟੁੱਟਿਆ ਨਹੀਂ ਘਰ ਦੇ ਨੇ ਨਹੀਂ ਟੁੱਟਣ ਦਿੱਤਾ ਵਿਸ਼ਵਾਸ ਕਦੇ ਮੇਨ ਤਾਂ ਵਿਸ਼ਵਾਸ ਹੁੰਦਾ ਅਗਰ ਵਿਸ਼ਵਾਸ ਰਹੇ ਤਾਂ ਚੀਜ਼ਾਂ ਅਚੀਵ ਹੋ ਜਾਂਦੀ ਆ ਲੇਟ ਹੋ ਸਕਦੀ ਆ ਪਰ ਹੋਊਗੀ ਜ਼ਰੂਰ ਜਾਨਾ ਦੇ ਵਿੱਚ ਜਾਣਾ ਹੀ ਕਿਉਂ ਤੁਸੀਂ ਸੁਣਿਆ ਮਤਲਬ ਸ਼ੁਰੂ ਤੋਂ ਹੀ ਮੇਰਾ ਸਪਨਾ ਸੀਗਾ 10th ਕਲਾਸ ਤੋਂ ਹੀ ਸੋਚ ਲਿਆ ਸੀਗਾ ਕਿ ਜਾਣਾ ਹੀ ਜਾਣਾ ਹੈ ਜਿਵੇਂ ਵੀ ਜਾਊਂਗੀ ਐਜ਼ ਅ ਡਾਕਟਰ ਜਾਂ ਕਿਵੇਂ ਵੀ ਜਾਣਾ ਹੈ ਪਹਿਲੇ ਤਾਂ ਪਤਾ ਹੀ ਨਹੀਂ ਸੀਗਾ 11 12 ਤੱਕ ਪੁੱਛਿਆ ਵੀ ਐਨਡੀਏ ਚ ਜਾਣਾ ਹੈ ਕਹਿੰਦੇ ਐਨਡੀਏ ਤਾਂ ਐਲੀਜੀਬਲ ਹੀ ਨਹੀਂ ਕੁੜੀਆਂ ਲਈ ਪਰ ਫਿਰ 12th ਕਲਾਸ ਵਿੱਚ ਪਤਾ ਲੱਗਿਆ ਕਿ ਜਾ ਸਕਦੇ ਆ ਕੁਝ ਸੀਡੀਐਸ ਐਫ ਕੈਡ ਕਰਕੇ ਵੀ ਹੁੰਦਾ ਹੈ ਫਿਰ 12th ਚ ਪਤਾ ਲੱਗਿਆ ਉਸ ਤੋਂ ਬਾਅਦ ਇੱਕ ਇੰਸਟੀਚਿਊਟ ਬਾਰੇ ਪਤਾ ਲੱਗਿਆ ਮਾਈ ਭਾਗੋ ਜਿਹੜਾ ਹੈਗਾ ਮੁਹਾਲੀ ਦੇ ਵਿੱਚ ਆਰਮਡ ਫੋਰਸੇਸ ਪ੍ਰੀਪਰੇਟਰੀ ਇੰਸਟੀਚਿਊਟ ਹੈ ਪੰਜਾਬ ਗਵਰਨਮੈਂਟ ਦਾ ਕਿਤੋਂ ਪਤਾ ਲੱਗਿਆ ਕਿ ਉੱਥੇ ਕਿਤੇ ਨਾ ਕਿਤੇ ਟ੍ਰੇਨਿੰਗ ਮਿਲਦੀ ਹੈ ਇਸ ਫੀਲਡ ਨੂੰ ਲੈ ਕੇ ਉਸਦੇ ਲਈ ਤਿਆਰੀ ਕਰੀ ਐਗਜ਼ਾਮ ਦੀ ਤਿਆਰੀ ਕਰੀ ਉਸ ਦਾ ਵੀ ਇੱਕ ਪ੍ਰੋਸੀਜਰ ਹੁੰਦਾ ਐਗਜ਼ਾਮ ਦਾ ਇੰਟਰਵਿਊ ਹੋਇਆ ਮੈਡੀਕਲਸ ਹੋਏ ਤਾਂ ਪੂਰੇ ਪੰਜਾਬ ਦੇ ਵਿੱਚੋਂ 25 ਗਰਲਸ ਦੀ ਸਿਲੈਕਸ਼ਨ ਹੁੰਦੀ ਆ ਹਰ ਸਾਲ ਤਾਂ ਮੈਂ 3 ਸਾਲ ਉੱਥੇ ਬਿਤਾਏ ਆ ਉੱਥੇ 3 ਸਾਲ ਬਿਤਾਉਣ ਤੋਂ ਬਾਅਦ ਮੈਨੂੰ 1 ਸਾਲ ਹੋਰ ਲੱਗਿਆ ਤੇ ਅੱਜ 5th ਸਾਲ ਹੈ ਜਿਸ ਦੇ ਵਿੱਚ ਫਾਈਨਲੀ ਮੇਰਾ ਮੈਰਿਟ ਦੇ ਵਿੱਚ ਨਾਮ ਆਇਆ ਮੇਰਾ ਤੇ ਸ਼ਾਰਾ ਸ਼ਰੀਰ ਇਹ ਘਰ ਦੇ ਨਾਲ ਜਾਊਗਾ ਮम्मा ਨੂੰ ਜਾਊਗਾ ਪਾਪਾ ਨੂੰ ਜਾਊਗਾ ਬਸ ਹੋਰ ਤਾਂ ਕੋਈ ਨਹੀਂ ਹੈ ਪਰ ਇੱਕ ਹੀ ਕਹਿਣਾ ਜੀ ਬੇਟੀ ਤੁਹਾਡੀ ਅੱਜ ਟ੍ਰੇਨਿੰਗ ਵਾਸਤੇ ਚਲੀ ਜਾ ਆਰਮੀ ਦੀ ਬਸ ਲੱਭ ਜੀ ਨਹੀਂ ਆ ਬੋਲ ਲੈ ਨੂੰ ਕੁਛ ਵੀ ਬਹੁਤ ਖੁਸ਼ ਹੈ

ਬਾਬੀ ਜੀ ਕੀ ਕਹਣਾ ਬੇਟੀ ਤੁਹਾਡੀ ਜਿਹੜੀ ਆ ਉਹ ਟ੍ਰੇਨਿੰਗ ਵਾਸਤੇ ਜਾ ਰਹੀ ਹੈਗੀ ਆ ਅਫਸਰ ਬਣਨ ਜਾ ਰਹੀ ਆ ਅਰਮੇ ਦੀ ਕਹਣਾ ਜੋ ਬੇਟੀ ਨੇ ਸਾਡਾ ਸਾਰਿਆਂ ਦਾ ਸੁਪਨਾ ਪੂਰਾ ਹੈ ਸ਼ਹਿਰ ਦਾ ਸੁਪਨਾ ਪੂਰਾ ਕੀਤਾ ਜੀ ਮੇਰੇ ਇਕੱਲੇ ਦਾ ਸੁਪਨਾ ਨਹੀਂ ਪੂਰੀ ਗਲੀ ਦਾ ਪੂਰੇ ਮੇਰੇ ਯਾਰ ਦੋਸਤ ਸਭ ਨੂੰ ਸਾਰਿਆਂ ਨੇ ਵਿਸ਼ਵਾਸ ਕੀਤਾ ਕੁੜੀ ਬਣੇਗੀ ਬਣੇਗੀ ਇੱਕ ਦਿਨ ਔਰ ਅੱਜ ਇਹ ਕਰਕੇ ਦਿਖਾ ਦਿੱਤੀ ਕੁੜੀ ਅੱਜ ਕਿਸਾ ਲੱਗ ਰਿਹਾ ਬੇਟੀ ਘਰ ਮੈਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ